ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਧਿਆਨ ਨਾਲ ਦੇਖਿਓ ਕਿ ਇਸ ਇਨਸਾਨ ਨਾਲ, ਇਸ ਜਿਹੜਾ ਹੈਗਾ ਜਿਹਨੇ ਗੇਟ ਖੋਲ੍ਹਿਆ, ਇਸ ਬੰਦੇ ਨਾਲ ਕਿੱਡਾ ਵੱਡਾ ਹਾਦਸਾ ਹੋ ਗਿਆ ਸੀ। ਜਿੱਦਾਂ ਹੀ ਇਹਨੇ ਗੇਟ ਖੋਲ੍ਹਿਆ, ਗੱਡੀ ਬਾਹਰ ਜਾ ਰਹੀ ਆ। ਧਿਆਨ ਨਾਲ ਦੇਖਿਓ ਕਿ ਇਹਦੇ ਨਾਲ ਹੁੰਦਾ ਕੀ ਆ। ਖੂਨੋ ਖੂਨ, ਫਰਸ਼ ਤੇ ਖੂਨ ਹੋ ਜਾਣਾ ਪੂਰਾ। ਦੇਖੀ ਚੱਲਿਓ, ਵੀਡੀਓ ਨੂੰ ਸਕਿੱਪ ਨਾ ਕਰਿਓ। ਉਹ ਦੇਖੋ, ਉਹ ਦੇਖੋ, ਕਿੱਡਾ ਵੱਡਾ ਹਾਦਸਾ। ਫਿਰ ਵੀ ਉੱਠ ਕੇ ਵਿਚਾਰਾ ਬੈਠ ਗਿਆ। ਦੇਖੋ ਫਰਸ਼ ਤੇ ਬਲੱਡ, ਉਹਦੇ ਸੱਟ ਬਹੁਤ ਤੇਜ਼ ਲੱਗ ਗਈ ਆ, ਬਹੁਤ ਜ਼ਿਆਦਾ ਸੱਟ ਲੱਗੀ ਆ ਉਹਦੇ ਕਿ ਉਹ ਤੋਂ ਉੱਠ ਕੇ ਖੜ੍ਹਿਆ ਵੀ ਨਹੀਂ ਹੋਇਆ ਜਾਣਾ। ਤੇ ਬੰਦੇ ਦੇਖਿਓ ਭੱਜਣਗੇ ਇੱਧਰ ਉੱਧਰ ਜਿਹੜੇ ਹੋਰ ਉੱਥੇ ਵਰਕਰਸ ਨੇ, ਪਰ ਕਿਸੇ ਨੇ ਵਿਚਾਰੇ ਨੂੰ ਹੱਥ ਨਹੀਂ ਪਾਉਣਾ। ਦੇਖੀ ਚੱਲਿਓ ਪੂਰੀ ਵੀਡੀਓ, ਸਕਿੱਪ ਨਾ ਕਰਿਓ। ਉਹ ਦੇਖੋ, ਉਹ ਇੱਧਰ ਭੱਜ ਜੂਗਾ ਨਾ। ਤੁਸੀਂ ਉਹ ਬੰਦਾ ਵਿਚਾਰਾ, ਉਹ ਤੋਂ ਉੱਠ ਨਹੀਂ ਹੋ ਰਿਹਾ, ਉਹਦੇ ਪਤਾ ਨਹੀਂ ਕਿੰਨੀ ਕੁ ਜ਼ੋਰ ਦੀ ਲੱਗ ਗਈ ਆ, ਬਲੱਡ ਫੈਲ ਗਿਆ ਪੂਰਾ ਨੀਚੇ। ਉਹ ਦੇਖ, ਗੱਡੀ ਵਾਲਾ ਵੀ ਉੱਤਰ ਕੇ ਆ ਗਿਆ ਡਰਾਈਵਰ, ਬਟ ਫੇਰ ਵੀ ਉਹਨੂੰ ਉਠਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕੋਈ, ਉਹਨੂੰ ਪੁੱਛ ਨਹੀਂ ਰਹੇ ਉਹਦੇ ਕਿੰਨੀ ਕੁ ਲੱਗ ਗਈ। ਇੱਕ ਜਣਾ ਤਾਂ ਇੱਧਰ ਨੂੰ ਭੱਜ ਗਿਆ। ਦੇਖੋ, ਇਹ ਦੇਖੋ, ਦੇਖੋ ਕਿ ਉਹਨੂੰ ਇਹ ਨਹੀਂ ਹੈ ਕਿ ਇਹਨੂੰ ਉਠਾਵਾਂ, ਉਠਾ ਕੇ ਡਾਕਟਰ ਕੋਲ ਲੈ ਜਾਈਏ ਜਾਂ ਕੁਛ ਇਹਦੇ ਮਲਮ ਪੱਟੀ ਵਗੈਰਾ ਕਰੀਏ, ਉਹਦੇ ਕਿੰਨੀ ਕੁ ਸੱਟ ਲੱਗ ਗਈ। ਦੇਖੋ, ਉਸੇ ਗੱਡੀ ਦਾ ਡਰਾਈਵਰ ਆ ਜਿਹੜੀ ਗੱਡੀ ਨੇ ਗੇਟ ਦੇ ਵਿੱਚ ਵੱਜੀ ਆ ਤੇ ਜਿਹਦੇ ਕਾਰਨ ਇਹਦੇ ਸੱਟ ਵੱਜ ਗਈ। ਦੇਖੋ, ਹੁਣ ਉਹਦੇ ਨਜ਼ਦੀਕ ਗਿਆ ਗਾ। ਤਾਂ ਇੱਦਾਂ ਦੇ ਹਾਦਸਿਆਂ ਤੋਂ ਬਚਣ ਦੀ ਕੋਸ਼ਿਸ਼ ਕਰੋ, ਧਿਆਨ ਰੱਖਿਆ ਕਰੋ। ਜੋ ਵੀ ਸਿਕਿਉਰਿਟੀ ਗਾਰਡ ਵਗੈਰਾ ਕੰਮ ਕਰਦੇ ਨੇ ਇੱਦਾਂ ਦੇ ਵਿਚਾਰੇ, ਆਪਣਾ ਧਿਆਨ ਰੱਖਿਆ ਕਰੋ।